ਮੈਡੀਕਲ ਲਾਈਨ ਇੱਕ ਐਸੀ ਲਾਈਨ ਹੈ, ਹਰ ਇਨਸਾਨ ਦੀ ਇੱਕ ਜ਼ਰੂਰਤ ਬਣ ਚੁੱਕੀ ਹੈ। ਜਦੋਂ ਸਾਨੂੰ ਆਪਣੇ ਨਜ਼ਦੀਕੀ ਹਸਪੀਟਲ ਦੇ ਵਿੱਚ ਕੋਈ ਵਧੀਆ ਇਲਾਜ ਨਹੀਂ ਮਿਲਦਾ ਤਾਂ ਸਭ ਤੋਂ ਪਹਿਲਾਂ ਰੁਖ ਕਰਦੇ ਆ ਦਿੱਲੀ, ਬੰਬੇ ਜਾਂ ਬੰਗਲੌਰ। ਅਗਰ ਉਹੀ ਟੈਕਨੋਲੋਜੀ, ਉਹੀ ਵੈਲ ਐਜੂਕੇਟ ਡਾਕਟਰ ਜਿਹੜੇ ਅੰਮ੍ਰਿਤਸਰ ਦੇ ਵਿੱਚ ਹੋਣ ਤੇ ਲੱਗਦਾ ਜਿਹੜਾ ਬੱਚਾ ਜਿਹੜਾ ਉਹ ਤੁਹਾਡਾ ਬਿਲਕੁਲ ਸੇਫ ਹੈਗਾ। ਔਰ
ਕਿਸੇ ਵੀ ਹਸਪਤਾਲ ਦੇ ਵਿੱਚ ਇਕਵਿਪਮੈਂਟ ਲੈਣੀ ਸਭ ਤੋਂ ਸੌਖਾ ਹੁੰਦਾ ਜੀ। ਉਸ ਇਕਵਿਪਮੈਂਟ ਦਾ ਯੂਜ਼ ਕਿਵੇਂ ਕਰਨਾ ਵਾ, ਅੱਜ ਕੱਲ੍ਹ ਦੇ ਤੌਰ ਤਰੀਕੇ, ਹੁਣ ਮੈਡੀਕਲ ਲਾਈਨ ਇਸ ਤਰ੍ਹਾਂ ਦੀ ਹੈ, ਅਸੀਂ ਹਰ ਸਾਲ ਕੋਈ ਨਾ ਕੋਈ ਨਵੀਂ ਚੀਜ਼ ਲੱਭ ਲੈਂਦੇ ਹਾਂ ਵੀ ਇਸ ਚੀਜ਼ ਦਾ ਇਲਾਜ ਹੋਰ ਵੀ ਬਿਹਤਰ ਤਰੀਕੇ ਨਾਲ ਇਸ ਤਰ੍ਹਾਂ ਕੀਤਾ ਜਾਵੇ ਤਾਂ ਹੋ ਜਾਂਦਾ ਵਾ। ਸੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਇਹ ਅਸੀਂ ਅਮਰੀਕਾ ਦੇ ਵਿੱਚ ਤੇ ਰਿਸਰਚ ਵਗੈਰਾ ਚੱਲਦੀ ਰਹਿੰਦੀ ਹੈ, ਸੋ ਅਸੀਂ ਉੱਥੇ ਹਰ ਸਮੇਂ ਇੰਪਰੂਵ ਕਰਦੇ ਰਹਿੰਦੇ ਹਾਂ।
ਸੋ ਦੋਸਤੋ, ਮੈਡੀਕਲ ਲਾਈਨ ਇੱਕ ਐਸੀ ਲਾਈਨ ਹੈ, ਹਰ ਇਨਸਾਨ ਦੀ ਇੱਕ ਜ਼ਰੂਰਤ ਬਣ ਚੁੱਕੀ ਹੈ, ਕਿਉਂਕਿ ਅੱਜ ਦੇ ਦੌਰ ਦੇ ਵਿੱਚ ਕੋਈ ਨਾ ਕੋਈ ਬਿਮਾਰੀ ਜਿਹੜੀ ਹੈ ਹਰ ਇਨਸਾਨ ਦੇ ਵਿੱਚ ਜਿਹੜੀ ਹੈ ਉਹ ਲੱਗੀ ਹੀ ਰਹਿੰਦੀ ਹੈ। ਲੇਕਿਨ ਜੇਕਰ ਅਸੀਂ ਪਰਿਵਾਰ ਦੀ ਫਿਕਰ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਅਗਰ ਮਾਂ ਪਿਓ ਨੂੰ ਰੱਬ ਦਾ ਦਰਜਾ ਦਿੰਦੇ ਹਾਂ ਤੇ ਬੱਚਿਆਂ ਦੇ ਵਿੱਚ ਜਾਨ ਬਸਦੀ ਹੈ। ਔਰ ਜਦੋਂ ਬੱਚਿਆਂ ਨੂੰ ਕੋਈ ਪਰੇਸ਼ਾਨੀ ਹੁੰਦੀ ਹੈ, ਕੋਈ ਬਿਮਾਰੀ ਹੋ ਜਾਂਦੀ ਹੈ ਤੇ ਉਸ ਤੋਂ ਵੱਡੀ ਪਰੇਸ਼ਾਨੀ ਮਾਂ ਪਿਓ ਲਈ ਕੋਈ ਨਹੀਂ ਹੁੰਦੀ। ਔਰ ਸਭ ਤੋਂ ਪਹਿਲਾਂ ਅਸੀਂ ਆਪਣੇ ਨਜ਼ਦੀਕੀ ਹਸਪੀਟਲ ਚੱਲਦੇ ਹਾਂ, ਅਗਰ ਉੱਥੇ ਟ੍ਰੀਟਮੈਂਟ ਹੁੰਦਾ ਔਰ ਬੱਚਾ ਠੀਕ ਹੋ ਜਾਂਦਾ ਤੇ ਨਹੀਂ, ਅਗਰ ਨਹੀਂ ਠੀਕ ਹੁੰਦਾ ਤਾਂ ਸਾਡੀ ਪਰੇਸ਼ਾਨੀ ਜਿਹੜੀ ਹੈ ਦੁੱਗਣੀ ਹੋ ਜਾਂਦੀ ਹੈ। ਔਰ ਜਦੋਂ ਸਾਨੂੰ ਆਪਣੇ ਨਜ਼ਦੀਕੀ ਹਸਪੀਟਲ ਦੇ ਵਿੱਚ ਕੋਈ ਵਧੀਆ ਇਲਾਜ ਨਹੀਂ ਮਿਲਦਾ ਤਾਂ ਸਭ ਤੋਂ ਪਹਿਲਾਂ ਰੁਖ ਕਰਦੇ ਆ ਦਿੱਲੀ, ਬੰਬੇ ਜਾਂ ਬੰਗਲੌਰ। ਔਰ ਉਸ ਤੋਂ ਬਾਅਦ ਵੀ ਅਗਰ ਇਲਾਜ ਦਾ ਕੋਈ ਟੈਕਨੋਲੋਜੀ ਨਹੀਂ ਸਾਨੂੰ ਜਾਂ ਸਾਡਾ ਬੱਚਾ ਨਹੀਂ ਠੀਕ ਹੁੰਦਾ ਤਾਂ ਆਪਾਂ ਫੋਰਨ ਟੈਕਨੋਲੋਜੀ ਦੇ ਵੱਲ ਚੱਲਦੇ ਹਾਂ ਔਰ ਸਭ ਤੋਂ ਪਹਿਲਾਂ ਨਾਮ ਆਉਂਦਾ ਅਮਰੀਕਾ। ਲੇਕਿਨ ਅਗਰ ਉਹੀ ਟੈਕਨੋਲੋਜੀ, ਉਹੀ ਵੈਲ ਐਜੂਕੇਟ ਡਾਕਟਰ ਜਿਹੜੇ ਅੰਮ੍ਰਿਤਸਰ ਦੇ ਵਿੱਚ ਹੋਣ ਤੇ ਲੱਗਦਾ ਜਿਹੜਾ ਬੱਚਾ ਜਿਹੜਾ ਉਹ ਤੁਹਾਡਾ ਬਿਲਕੁਲ ਸੇਫ ਹੈਗਾ। ਔਰ ਅਸੀਂ ਪਹੁੰਚੇ ਹਾਂ ਬਿਲਕੁਲ ਡਾਕਟਰ ਹਰਸ਼ ਦੱਤਾ, ਜਿਨ੍ਹਾਂ ਨੇ KMAXX AMERICAN HOSPITAL, ਜਿਹੜਾ ਕਿ ਡਾਕਟਰ ਵੇਦ ਗੁਪਤਾ ਕੈਂਪਸ ਹੈਗਾ, ਅੰਮ੍ਰਿਤਸਰ ਦੇ ਵਿੱਚ ਖੋਲ੍ਹਿਆ ਔਰ ਫਾਊਂਡਰ ਹੈਗੇ ਨੇ। ਔਰ ਇਹਨਾਂ ਦਾ ਇੱਕੋ ਇੱਕ ਜਿਹੜਾ ਮਕਸਦ ਹੈਗਾ ਵਾ ਕਿ ਆਪਣੇ ਅੰਮ੍ਰਿਤਸਰ ਦੇ ਵਿੱਚ ਆਪਣੀ ਦੇਸ਼ ਦੀ ਮਿੱਟੀ, ਆਪਣੀ ਅੰਮ੍ਰਿਤਸਰ ਦੀ ਮਿੱਟੀ ਦੀ ਸੇਵਾ ਕਰਨਾ। ਔਰ ਸਪੈਸ਼ਲੀ ਅਮਰੀਕਾ ਤੋਂ ਜਿਹੜੇ ਆ ਵਾਪਸ ਜਿਹੜੇ ਆ ਅੰਮ੍ਰਿਤਸਰ ਦੇ ਵਿੱਚ ਆਏ ਔਰ ਆਪਣੇ ਹਸਪੀਟਲ ਦੀ ਜਿਹੜੀ ਹੈ ਸਥਾਪਨਾ ਕੀਤੀ ਹੈ। ਸੋ ਸਾਡੇ ਨਾਲ ਡਾਕਟਰ ਹਰਸ਼ ਦੱਤਾ ਜੀ। ਡਾਕਟਰ ਸਾਹਿਬ, ਹਰ ਕੋਈ ਕਹਿੰਦਾ ਹੈ ਕਿ ਵਧੀਆ ਇਲਾਜ ਹੋਵੇ ਤੇ ਸਾਨੂੰ ਫੋਰਨ ਟੈਕਨੋਲੋਜੀ ਲੈਣੀ ਚਾਹੀਦੀ ਹੈ, ਵੈਲ ਐਜੂਕੇਟ ਡਾਕਟਰ ਲੈਣੇ ਚਾਹੀਦੇ ਆ, ਕਿਉਂਕਿ ਬੱਚਿਆਂ ਤੋਂ ਵੱਧ ਕੁਝ ਨਹੀਂ ਹੁੰਦਾ। ਮਾਂ ਪਿਓ ਰੱਬ ਦਾ ਦਰਜਾ ਹੁੰਦੇ ਆ, ਫੈਮਿਲੀ ਇੱਕ ਪੂਰੀ ਹੁੰਦੀ ਹੈ, ਲੇਕਿਨ ਬੱਚਿਆਂ ਦੇ ਵਿੱਚ ਜਾਨ ਬਸਦੀ ਹੈ। ਅਗਰ ਬੱਚਿਆਂ ਨੂੰ ਕੁਝ ਪ੍ਰੋਬਲਮ ਆਉਂਦੀ ਹੈ ਤੇ ਲੱਗਦਾ ਕਿ ਮਾਂ ਪਿਓ ਦੀ ਸਭ ਤੋਂ ਵੱਡੀ ਪਰੇਸ਼ਾਨੀ ਹੁੰਦੀ ਹੈ ਔਰ ਉਸ ਪਰੇਸ਼ਾਨੀ ਨੂੰ ਦੂਰ ਕਰਨ ਲਈ ਅੰਮ੍ਰਿਤਸਰ ਵਿੱਚ ਆਏ ਔਰ KMAXX AMERICAN HOSPITAL ਜਿਹੜਾ ਵਾ ਉਹ ਖੋਲ੍ਹਿਆ ਵਾ। ਔਰ ਸਭ ਤੋਂ ਪਹਿਲਾਂ ਮੇਰਾ ਤੁਹਾਡੇ ਨਾਲ ਸਵਾਲ ਰਹੇਗਾ ਕਿ ਕਿਸ ਤਰ੍ਹਾਂ ਵਾਪਸ ਅੰਮ੍ਰਿਤਸਰ ਆ ਕੇ ਇਸ ਹਸਪੀਟਲ ਦੀ ਜਿਹੜੀ ਹੈ ਖੋਲ੍ਹਣ ਦੀ ਤੁਹਾਡੇ ਮਨ ਦੇ ਵਿੱਚ ਇੱਛਾ ਜ਼ਾਹਿਰ ਹੋਈ ਹੈ, ਕੀ ਮਕਸਦ?
ਸੋ ਦੇਖੋ, ਮੈਂ ਜੀ ਇੱਥੋਂ ਅੰਮ੍ਰਿਤਸਰ ਦਾ ਹੀ ਜੰਮਿਆ ਪਲਿਆ ਜੀ। ਸੋ ਮੈਂ ਟੀਨੇਜ ਸੀਗਾ ਜਦੋਂ, 18-19 ਸਾਲ, 17-18 ਸਾਲ ਦੇ ਲਾਗੇ ਚਾਗੇ ਮੈਂ ਅੰਮ੍ਰਿਤਸਰੋਂ ਚਲਾ ਗਿਆ ਸੀਗਾ। ਸੋ ਮੇਰੀ ਐਜੂਕੇਸ਼ਨ ਬਾਹਰ ਦੀ ਹੀ ਰਹੀ ਹੈ।
ਹੁਣ 50 ਸਾਲ ਟੱਪਣ ਤੋਂ ਬਾਅਦ ਮੈਂ ਆਪਣੀ ਜੋ ਪ੍ਰੋਫੈਸ਼ਨਲੀ ਅਚੀਵ ਕਰਨਾ ਸੀ, ਉਹ ਕਰ ਲਿਆ। ਸੋ ਉਸ ਤੋਂ ਬਾਅਦ ਦਿਮਾਗ ਦੇ ਵਿੱਚ ਆਉਂਦਾ ਹੈ ਕਿ ਅੰਮ੍ਰਿਤਸਰ ਦੇ ਲਈ ਮੈਂ ਆਪਣੇ ਸ਼ਹਿਰ ਦੇ ਲਈ ਕੀ ਕਰ ਸਕਦਾ ਹਾਂ। ਕੁਝ ਪਿਛਲੇ 5-7 ਸਾਲ ਤੋਂ ਜਿਹੜੇ ਮੇਰੇ ਫੈਮਿਲੀ ਫਰੈਂਡਸ ਤੋਂ ਕਈ ਬੱਚਿਆਂ ਦੀ ਕੋਈ ਨਾ ਕੋਈ ਇਲਾਜ ਜਿਹੜਾ ਸੀ, ਉਹਦੇ ਵਿੱਚ ਮੈਂ ਉਹਨਾਂ ਨੂੰ ਮਦਦ ਕਰਦਾ ਰਿਹਾ ਵਾਂ, ਖੁਦ ਆਉਂਦਾ ਵੀ ਰਿਹਾ ਉਹਨਾਂ ਨੂੰ ਦੇਖਣ ਦੇ ਲਈ। ਸੋ ਇਹੋ ਹੀ ਨਜ਼ਰ ਵਿੱਚ ਆਇਆ ਕਿ ਜ਼ਰੂਰ ਇੱਥੇ ਅੰਮ੍ਰਿਤਸਰ ਦੇ ਵਿੱਚ ਬਹੁਤ ਲੋੜ ਹੈ ਇਸ ਚੀਜ਼ ਦੀ, ਤੇ ਲੱਕੀਲੀ ਮੈਂ ਉਸ ਚੀਜ਼ ਦੇ ਵਿੱਚ ਮੇਰੀ ਸਪੈਸ਼ਲਾਈਜੇਸ਼ਨ ਉਹਦੇ ਵਿੱਚ ਹੈ। ਮੈਂ ਨਿਓਨੇਟੋਲੋਜਿਸਟ ਹਾਂ ਜੀ, ਜਿਹਨੂੰ ਇੱਥੇ DM ਕਹਿੰਦੇ ਨੇ। ਸੋ ਇੱਥੋਂ ਸਭ ਕੁਝ ਸ਼ੁਰੂ ਹੋਇਆ। ਇੱਥੋਂ ਸਭ ਕੁਝ ਦੇਖਣ ਤੋਂ ਬਾਅਦ ਮੈਨੂੰ ਲੱਗਾ ਵੀ ਇੱਥੇ ਕੁਝ ਕਰਨਾ ਚਾਹੀਦਾ ਹੈ।
ਸੋ ਡਾਕਟਰ ਸਾਹਿਬ, ਜੰਮਦੇ ਬੱਚਿਆਂ ਦੇ ਤੁਸੀਂ ਮਾਹਿਰ ਹੈਗੇ ਹੋ। ਸੋ ਅਗਰ ਗੱਲ ਕਰੀਏ, ਜਦੋਂ ਇੱਕ ਨਿਊ ਬੋਰਨ ਬੇਬੀ ਜਦੋਂ ਪੈਦਾ ਹੁੰਦੀ ਹੈ, ਪ੍ਰੈਗਨੈਂਸੀ ਹੁੰਦੀ ਹੈ, ਤੇ ਕਿਸ ਤਰ੍ਹਾਂ KMAXX hospital ਦੇ ਵਿੱਚ ਟੈਕਨੋਲੋਜੀਜ਼ ਹੈ, ਵੈਲ ਐਜੂਕੇਟਡ ਡਾਕਟਰ, ਕਿਉਂਕਿ ਐਜੂਕੇਸ਼ਨ ਬੜੀ ਮਾਇਨੇ ਰੱਖਦੀ ਹੈ, ਕਿਉਂਕਿ ਹਸਪੀਟਲ ਖੋਲ੍ਹਣਾ ਨਹੀਂ, ਉਹਨੂੰ ਚਲਾਉਣਾ, ਨਾਮ ਦੇ ਨਾਲ ਕੰਮ ਨੂੰ ਵੀ ਦਿਖਾਣਾ।
ਬਿਲਕੁਲ ਸਹੀ ਕਹਿੰਦੇ ਪਏ ਹੋ। ਸੋ ਕਿਸੇ ਵੀ ਹਸਪਤਾਲ ਦੇ ਵਿੱਚ ਇਕਵਿਪਮੈਂਟ ਲੈਣੀ ਸਭ ਤੋਂ ਸੌਖਾ ਹੁੰਦਾ ਜੀ। ਉਸ ਇਕਵਿਪਮੈਂਟ ਦਾ ਯੂਜ਼ ਕਿਵੇਂ ਕਰਨਾ ਵਾ, ਅੱਜ ਕੱਲ੍ਹ ਦੇ ਤੌਰ ਤਰੀਕੇ, ਹੁਣ ਮੈਡੀਕਲ ਲਾਈਨ ਇਸ ਤਰ੍ਹਾਂ ਦੀ ਹੈ, ਅਸੀਂ ਹਰ ਸਾਲ ਕੋਈ ਨਾ ਕੋਈ ਨਵੀਂ ਚੀਜ਼ ਲੱਭ ਲੈਂਦੇ ਹਾਂ ਵੀ ਇਸ ਚੀਜ਼ ਦਾ ਇਲਾਜ ਹੋਰ ਵੀ ਬਿਹਤਰ ਤਰੀਕੇ ਨਾਲ ਇਸ ਤਰ੍ਹਾਂ ਕੀਤਾ ਜਾਵੇ ਤਾਂ ਹੋ ਜਾਂਦਾ ਵਾ। ਸੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਇਹ ਅਸੀਂ ਅਮਰੀਕਾ ਦੇ ਵਿੱਚ ਤੇ ਰਿਸਰਚ ਵਗੈਰਾ ਚੱਲਦੀ ਰਹਿੰਦੀ ਹੈ। ਸੋ ਅਸੀਂ ਉੱਥੇ ਹਰ ਸਮੇਂ ਇੰਪਰੂਵ ਕਰਦੇ ਰਹਿੰਦੇ ਹਾਂ। ਜਿਸ ਤਰ੍ਹਾਂ ਅਸੀਂ ਇਲਾਜ ਅੱਜ ਤੋਂ 5 ਸਾਲ ਪਹਿਲੇ ਕਰਦੇ ਸੀਗੇ ਆਪਣੇ ਨਵੇਂ ਬੱਚੇ ਜੰਮਦੇ ਨੇ ਜਿਹੜੇ ਪ੍ਰੀਮੈਚੁਰ ਜਾਂ ਫੁੱਲ ਟਰਮ ਜਿਹਨਾਂ ਨੂੰ ਪ੍ਰੋਬਲਮ ਨੇ, ਉਹ ਜੋ 5 ਸਾਲ ਪਹਿਲੇ ਕਰਦੇ ਸੀਗੇ, ਹੁਣ ਅਸੀਂ ਉਹ ਅੱਜ ਉਸ ਤਰ੍ਹਾਂ ਨਹੀਂ ਕਰਦੇ, ਕਿਉਂਕਿ ਅਸੀਂ ਇੰਪਰੂਵ ਕਰਦੇ ਪਏ ਹਾਂ। ਸੋ ਜਿਹੜੀ ਸਾਰੀ ਸਾਰੀ ਇੰਪਰੂਵਮੈਂਟ ਜਿਹੜੀਆਂ ਨੇ, ਮੈਂ ਇੱਥੇ ਸਿੱਧੀਆਂ ਸਿੱਧੀਆਂ ਲਿਆਉਣ ਦੀ ਕੋਸ਼ਿਸ਼ ਕਰ ਰਿਹਾ ਵਾਂ ਵੀ ਇੱਥੇ ਡਾਇਰੈਕਟ ਹੀ ਇੰਪਲੀਮੈਂਟ ਕੀਤੀਆਂ ਜਾ ਸਕਣ ਜੋ ਅਮਰੀਕਾ ਵਿੱਚ ਅਸੀਂ ਕਰਦੇ ਹਾਂ। ਉਹਦੇ ਲਈ ਚਾਹੀਦੇ ਨੇ ਫਿਰ ਸਪੈਸ਼ਲਿਸਟ। ਸੋ ਇਹ ਸਾਡੀ ਟੀਮ ਦੇ ਵਿੱਚ ਜਿੰਨੇ ਵੀ ਡਾਕਟਰ ਨੇ, ਸਾਰੇ MBBS, MD ਕਰਨ ਤੋਂ ਬਾਅਦ ਅੱਗੋਂ ਉਹਨਾਂ ਨੇ ਸਬ ਸਪੈਸ਼ਲਾਈਜੇਸ਼ਨ ਦੀ ਸਟੱਡੀਜ਼ ਕੀਤੀਆਂ ਹੋਈਆਂ ਨੇ। ਸੋ ਸਾਡੀ ਟੀਮ ਜਿਹੜੀ ਆ ਉਹ ਪੂਰੀ ਤਰ੍ਹਾਂ ਨਿਪੁੰਨ ਹੈ ਐਬਸੋਲੂਟਲੀ ਬੈਸਟ ਕੇਅਰ ਦੇਣ ਦੇ ਲਈ ਇੱਥੇ, ਖਾਸ ਕਰਕੇ ਕ੍ਰਿਟੀਕਲ ਕੇਅਰ।
ਸੋ ਡਾਕਟਰ ਸਾਹਿਬ, ਇੱਥੋਂ ਜਿਹੜੇ ਲੋਕ ਹੈਗੇ ਅਮਰੀਕਾ ਸੈਟਲ ਹੋਣਾ ਚਾਹੁੰਦੇ ਆ, ਤੁਹਾਡੀ ਫੈਮਿਲੀ ਕਾਫੀ ਸਾਲਾਂ ਤੋਂ, ਤੁਸੀਂ ਕਿਹਾ 30-35 ਸਾਲਾਂ ਤੋਂ ਅਮਰੀਕਾ ਦੇ ਵਿੱਚ ਤੁਸੀਂ ਸੈਟਲ ਹੈਗੇ ਸੀ। ਸੋ ਕਿਸ ਤਰ੍ਹਾਂ ਮਨ 'ਚ ਕੁਝ ਸਰਚ ਕੀਤਾ ਹੋਏਗਾ ਕਿ ਯਾਰ ਆਪਣੇ ਅੰਮ੍ਰਿਤਸਰ ਨੂੰ ਇਹ ਲੋੜ ਹੈਗੀ ਹੈ ਔਰ ਅੰਮ੍ਰਿਤਸਰ ਦੇ ਵਿੱਚ ਇਹੋ ਜਿਹੀ ਸਪੈਸ਼ਲਿਸਟੀ ਡਾਕਟਰ ਹੋਣੇ ਚਾਹੀਦੇ ਆ, ਕਿਉਂਕਿ ਅੰਮ੍ਰਿਤਸਰ ਸਾਡਾ ਹੈਗਾ ਵਾ ਔਰ ਜਿੱਥੇ ਜੰਮੇ ਪਲੇ ਔਰ ਅੱਜ ਅਗਰ ਅੰਮ੍ਰਿਤਸਰ ਦੇ ਵਿੱਚ ਆਪਾਂ ਵਾਪਸੀ ਕਰਾਂਗੇ ਤੇ ਇਹ ਸੋਚ ਕੇ ਕਰਾਂਗੇ।
ਸੋ ਦੇਖੋ, ਮਿੱਟੀ ਜਿਹੜੀ ਆਵਾਜ਼ਾਂ ਮਾਰਦੀ ਹੈ, ਖਾਸ ਕਰਕੇ ਜਦੋਂ ਥੋੜ੍ਹੀ ਉਮਰ ਇਸ ਤਰ੍ਹਾਂ ਦੀ ਹੋ ਜਾਂਦੀ ਹੈ ਜਿੱਥੇ ਤੁਹਾਨੂੰ ਲੱਗਣਾ ਸ਼ੁਰੂ ਹੁੰਦਾ ਵੀ ਹਾਂ, ਹੁਣ ਮੈਂ ਜਿੱਥੋਂ ਨਿਕਲਿਆ ਵਾਂ ਉਹ ਜੜ੍ਹਾਂ ਦੇ ਵਿੱਚ ਮੈਂ ਕਿਵੇਂ ਵਾਪਸ ਪਹੁੰਚ ਸਕਦਾ ਤੇ ਕੀ ਉੱਥੇ ਕਰ ਸਕਦਾ ਵਾਂ। ਸੋ ਇਹ ਜਿਹੜੇ ਇਮੋਸ਼ਨਲ ਚੀਜ਼ਾਂ ਨੇ ਜਿਹੜੀਆਂ, ਇਹ ਇੱਕ ਰੀਜ਼ਨ ਇਹ ਹੈ ਕਿ ਜੋ ਇੱਥੇ ਕਰਦੇ ਪਏ ਆ। ਦੂਸਰਾ, ਜਿਵੇਂ ਮੈਂ ਦੱਸਿਆ ਸੀਗਾ ਵੀ ਪਿਛਲੇ ਕੁਝ ਸਾਲਾਂ ਤੋਂ ਮੈਂ ਆਲਰੇਡੀ ਵਿੱਚ ਇਨਵੋਲਵ ਸੀਗਾ ਕਿਸੇ ਨਾ ਕਿਸੇ ਬੱਚੇ ਦੀ ਕੇਅਰ ਦੇ ਵਿੱਚ। ਸੋ ਉੱਥੋਂ ਮੈਨੂੰ ਲੱਗਾ ਸੀਗਾ ਵੀ ਇੱਥੇ ਕ੍ਰਿਟੀਕਲ ਕੇਅਰ ਦੀ ਬਹੁਤ ਲੋੜ ਹੈ, ਖਾਸ ਕਰਕੇ ਬੱਚਿਆਂ ਦੇ ਵਿੱਚ।
ਹੁਣ ਦੇਖੋ, ਇੱਥੇ ਅਸੀਂ ਪੂਰੀ ਕੋਸ਼ਿਸ਼ ਕਰਦੇ ਪਏ ਹਾਂ ਕਿਸ ਤਰ੍ਹਾਂ ਅਸੀਂ ਆਮ ਦੁਨੀਆ ਦੇ ਵਿੱਚ ਹੈਲਪ ਕਰ ਸਕਦੇ ਹਾਂ ਸਾਡੀ ਸੁਸਾਇਟੀ ਨੂੰ। ਹੋਪਫੁਲੀ ਸੁਸਾਇਟੀ ਦੇ ਬਲੈਸਿੰਗਸ ਦੇ ਨਾਲ ਅਸੀਂ ਕੁਛ ਨਾ ਕੁਛ ਚੰਗਾ ਇੱਥੇ ਜ਼ਰੂਰ ਕਰਾਂਗੇ।
ਸਰ, ਅਮਰੀਕਾ ਜਾਂ ਆਪਣੇ ਅੰਮ੍ਰਿਤਸਰ ਨੂੰ ਦੋਨੋਂ ਇਹ ਹੈ, ਸੋ ਆਪਾਂ ਕੰਪੇਅਰ ਕਰੀਏ ਜਾਂ ਕੁਝ ਕਰੀਏ ਤੇ ਕਿਹੋ ਜਿਹੇ ਕ੍ਰਿਟੀਕਲ ਕੇਸ ਜਿਹੜੇ ਤੁਹਾਨੂੰ ਜ਼ਿਆਦਾਤਰ ਦੇਖਣ ਨੂੰ ਮਿਲਦੇ ਪਏ ਆ ਅਮਰੀਕਾ ਦੇ ਵਿੱਚ ਤੁਸੀਂ ਦੇਖੇ ਹੋਣੇ, ਅੰਮ੍ਰਿਤਸਰ ਦੇ ਵਿੱਚ ਖਾਸ ਕਰ?
ਸੋ ਦੇਖੋ, ਨਵਾਂ ਜਿਹੜਾ ਬੱਚਾ ਜੰਮਦਾ ਵਾ, ਉਹਦੇ ਕੇਸਿਸ ਜਾਂ ਉਹਨਾਂ ਦੇ ਪ੍ਰੋਬਲਮ ਜਿਹੜੀਆਂ ਨੇ, ਉਹ ਆਲਮੋਸਟ ਉਸੇ ਤਰ੍ਹਾਂ ਦੀਆਂ ਹੀ ਹੈ ਜਿਸ ਤਰ੍ਹਾਂ ਦੀਆਂ ਅਮਰੀਕਾ 'ਚ ਹੁੰਦੀਆਂ ਨੇ, ਉਸੇ ਤਰ੍ਹਾਂ ਦੀਆਂ ਇੱਥੇ ਇੰਡੀਆ ਵਿੱਚ ਹੁੰਦੀਆਂ ਨੇ। ਉਹਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਹੈਗਾ, ਪਰ ਉਹਨੂੰ ਇਲਾਜ ਕਰਨ ਦੇ ਤਰੀਕੇ ਜਿਹੜੇ ਨੇ, ਉਹ ਥੋੜ੍ਹੇ ਡਿਫਰੈਂਟ ਹੁੰਦੇ ਨੇ। ਹੁਣ ਅਸੀਂ ਆਮ ਤੌਰ ਦੇ ਉੱਤੇ ਇੱਥੋਂ ਦੇ ਹਿਸਾਬ ਦੇ ਨਾਲ ਜਿੰਨਾ ਵਕਤ ਲੱਗਦਾ ਵਾ ਕਿਸੇ ਬੱਚੇ ਨੂੰ ਠੀਕ ਹੋਣ ਦੇ ਵਿੱਚ, ਅਸੀਂ ਜਿਹੜਾ ਵਾ ਉਹਨੂੰ ਉਸ ਤੋਂ ਘੱਟ ਸਮੇਂ ਵਿੱਚ ਵੀ ਠੀਕ ਕਰਕੇ ਦੇ ਸਕਦੇ ਹਾਂ। ਉਹਦੇ ਨਾਲ ਬੱਚਿਆਂ ਦੇ ਪੇਰੈਂਟਸ ਜਿਹੜੀ ਉਹਨਾਂ ਦੀ ਪਰੇਸ਼ਾਨੀ ਵੀ ਘਟਦੀ ਹੈ ਤੇ ਹੋਰ ਚੀਜ਼ਾਂ।
ਡਾਕਟਰ ਸਾਹਿਬ, ਕੋਸਟ ਵਾਈਜ਼ ਵੀ ਤਾਂ ਕਾਫੀ ਬਚਤ ਹੁੰਦੀ ਹੋਏਗੀ ਅਗਰ ਪੇਸ਼ੈਂਟ ਜਲਦੀ ਠੀਕ ਹੁੰਦਾ ਔਰ ਖਾਸ ਕਰ ਉਹੀ ਟੈਕਨੋਲੋਜੀ ਅੰਮ੍ਰਿਤਸਰ ਦੇ ਵਿੱਚ ਹੋਵੇ, ਔਰ ਬਾਹਰ ਤੇ ਫੋਰਨ ਦੇ ਵਿੱਚ ਕਾਫੀ ਮਹਿੰਗਾ ਇਲਾਜ ਹੈਗਾ ਵਾ, ਲੋਕ ਫੋਰਨ ਤੋਂ ਇੰਡੀਆ ਆਉਂਦੇ ਕਰਵਾਉਣ ਲਈ, ਤਾਂ ਕਿੰਨਾ ਕੁ ਬਚਤ ਦੇ ਵਿੱਚ ਵੀ ਤੁਸੀਂ ਕਿੰਨੇ ਪਰਸੈਂਟ ਲੋਕਾਂ ਨੂੰ ਰਾਹਤ ਮਿਲਦੀ ਹੈ?
ਸੋ ਦੇਖੋ, ਬਚਤ ਤੇ ਹੋਣੀ ਹੋਣੀ ਹੈ। ਹੁਣ ਹਸਪਤਾਲ ਦੇ ਵਿੱਚ ਕੀ ਹੁੰਦਾ ਵੀ ਰੋਜ਼ ਦੇ ਰੋਜ਼ ਦੇ ਬਿੱਲ ਜਮ੍ਹਾਂ ਹੁੰਦੇ ਰਹਿੰਦੇ ਨੇ। ਸੋ ਓਵਰਆਲ ਪੂਰਾ ਬਿੱਲ ਕਿੰਨਾ ਹੋਣਾ, ਉਹ ਡਿਪੈਂਡ ਕਰਦਾ ਵੀ ਕਿੰਨੀ ਦੇਰ ਦੇ ਲਈ ਕੋਈ ਬੱਚਾ ਹਸਪਤਾਲ ਦੇ ਵਿੱਚ ਰਹਿੰਦਾ ਵਾ। ਜੇਕਰ ਕੋਈ ਬੱਚਾ 10 ਦਿਨ ਰਹਿੰਦਾ ਵਾ, ਜਿੰਨਾ ਉਹਦਾ ਬਿੱਲ ਬਣਨਾ ਵਾ, ਜੇਕਰ ਉਹੀ ਬੱਚਾ ਜੇਕਰ 5-7 ਦਿਨ ਦੇ ਵਿੱਚ ਘਰ ਚਲਾ ਜਾਂਦਾ ਵਾ, ਤਾਂ ਸਿੱਧੀ ਸਿੱਧੀ ਉਹ ਜਿਹੜੇ ਐਕਸਟਰਾ ਦਿਨ ਨੇ, ਉਹਨਾਂ ਦੀ ਬਚਤ ਸਿੱਧੀ ਹੋ ਜਾਂਦੀ ਪੇਰੈਂਟਸ ਦੇ ਲਈ। ਸੋ ਫਾਈਨੈਂਸ਼ੀਅਲ ਰੀਜ਼ਨਸ ਤੇ ਜਿਹੜੇ ਨੇ, ਉਹ ਕਾਫੀ ਇੱਥੇ ਮਾਇਨੇ ਰੱਖਦੇ ਨੇ, ਅਮਰੀਕਾ 'ਚ ਵੀ ਮਾਇਨੇ ਰੱਖਦੇ ਨੇ। ਪਰ ਮੇਰਾ ਮਕਸਦ ਇਹ ਹੈ ਕਿ ਇੱਥੇ ਅਸੀਂ ਘੱਟ ਤੋਂ ਘੱਟ ਪੈਸੇ ਤੇ ਘੱਟ ਤੋਂ ਘੱਟ ਪਰੇਸ਼ਾਨੀਆਂ ਦੇ ਨਾਲ ਬੱਚੇ ਠੀਕ ਕਰਕੇ ਕਿਵੇਂ ਘਰ ਭੇਜਣੇ ਨੇ, ਤਾਂ ਕਿ ਸਾਡੇ ਹਸਪਤਾਲ ਦੇ ਵਿੱਚ ਜਿਹੜੇ ਬੱਚੇ ਆਏ ਨੇ, ਉਹਨਾਂ ਦੇ ਪੇਰੈਂਟਸ ਜਿਹੜੇ ਨੇ, ਉਹਨਾਂ ਦੇ ਉੱਤੇ ਘੱਟ ਤੋਂ ਘੱਟ ਬੋਝ ਪੈ ਸਕੇ। ਆਮ ਜਿੰਨੇ ਵੀ ਹਸਪੀਟਲ ਨੇ ਆਲੇ ਦੁਆਲੇ, ਅਸੀਂ ਉਹਨਾਂ ਨਾਲੋਂ ਘੱਟ ਦੇ ਵਿੱਚ ਕਿਸ ਤਰ੍ਹਾਂ ਕਰ ਸਕਦੇ ਹਾਂ।
ਡਾਕਟਰ ਸਾਹਿਬ, ਜਦੋਂ ਕੋਈ ਬੱਚਾ ਬਿਮਾਰ ਹੁੰਦਾ ਕਿਸੇ ਤਰ੍ਹਾਂ ਵੀ, ਖਾਸ ਕਰ ਜਦੋਂ ਦਿਮਾਗੀ ਤੌਰ ਤੇ ਬਿਮਾਰ ਹੋ ਰਿਹਾ ਜਾਂ ਕਿਸੇ ਤਰ੍ਹਾਂ ਬਿਮਾਰ ਹੋ, ਲੋਕੀ ਸਪੈਸ਼ਲਿਸਟ ਲੱਭਦੇ ਆ। ਕਈ ਵਾਰ ਹੁੰਦਾ ਵਾ ਕਿ ਅਸੀਂ ਕਿਸੇ ਦਾ ਨਾਂ ਨਹੀਂ ਲੈਂਦੇ ਕਿਸੇ ਹਸਪੀਟਲ ਦਾ ਨਹੀਂ, ਹਰ ਹਸਪੀਟਲ ਦੇ ਵਿੱਚ ਆਪਣੀ ਆਪਣੀ ਟੈਕਨੋਲੋਜੀ, ਆਪਣੇ ਆਪਣੇ ਡਾਕਟਰ ਹੈਗੇ ਆ, ਲੇਕਿਨ ਸਪੈਸ਼ਲਿਸਟ ਅਗਰ ਡਾਕਟਰ ਜਿਹੜੀ ਬਿਮਾਰੀ ਹੋਵੇ ਉਸੇ ਦਾ ਅਗਰ ਅਵੇਲੇਬਲ ਹੋਵੇ ਤੇ ਕਿੰਨਾ ਜਲਦੀ ਉਹ ਰਿਕਵਰ ਕਰਦਾ ਔਰ ਕਿੰਨਾ ਫਰਕ ਪੈਂਦਾ ਕਿ ਆਉਣ ਵਾਲੇ ਟਾਈਮ 'ਚ ਉਹਨੂੰ ਦੁਬਾਰਾ ਪ੍ਰੋਬਲਮ ਨਾ ਹੋਵੇ?
ਹਾਂਜੀ, ਸੋ ਦੇਖੋ, ਹਰ ਇੱਕ ਬਿਮਾਰੀ ਦੇ ਕੁਝ ਸਪੈਸ਼ਲਿਸਟ ਹੁੰਦੇ ਨੇ, ਜਿਨ੍ਹਾਂ ਦਾ ਜੇਕਰ ਉਹ ਇਲਾਜ ਕਰਦੇ ਨੇ, ਉਹਨਾਂ ਦੀਆਂ ਆਊਟਕਮਸ ਬਿਹਤਰ ਹੁੰਦੀਆਂ ਨੇ। ਹੁਣ ਅੰਮ੍ਰਿਤਸਰ ਦੇ ਵਿੱਚ ਸਾਡੇ ਕੋਲ ਬੱਚਿਆਂ ਦੇ ਦਿਮਾਗ ਦੇ ਡਾਕਟਰ ਜਿਹੜੇ ਸੀਗੇ, ਨਹੀਂ ਸੀ ਹੈਗੇ, ਜਿਹਨੂੰ ਪੀਡੀਆਟ੍ਰਿਕ ਨਿਊਰੋਲੋਜਿਸਟ ਕਹਿੰਦੇ ਨੇ। ਸੋ ਹੁਣ ਸਾਡੇ ਕੋਲ ਪੀਡੀਆਟ੍ਰਿਕ ਨਿਊਰੋਲੋਜਿਸਟ ਡਾਕਟਰ ਆਸ਼ਨਾ ਕੁਮਾਰ ਹੈਗੇ ਨੇ। ਉਹ ਇੱਕੋ ਇੱਕ ਪੀਡੀਆਟ੍ਰਿਕ ਨਿਊਰੋਲੋਜਿਸਟ ਨੇ ਇਸ ਸਮੇਂ ਅੰਮ੍ਰਿਤਸਰ ਦੇ ਵਿੱਚ। ਉਹ ਸਾਡੇ ਨਾਲ ਇੱਥੇ ਜੁੜੇ ਹੋਏ ਨੇ, ਸਾਡੇ ਨਾਲ ਐਕਸਕਲੂਸਿਵਲੀ।
ਉਹਨਾਂ ਤੋਂ ਪਹਿਲੇ ਜਿਹੜੇ ਬੱਚੇ ਸੀਗੇ, ਉਹ ਡਾਕਟਰ ਜਿਹੜੇ ਸੀਗੇ ਅਡਲਟ ਨਿਊਰੋਲੋਜਿਸਟ, ਉਹਨਾਂ ਦੇ ਕੋਲ ਜਾਇਆ ਕਰਦੇ ਸੀਗੇ। ਉਹ ਆਪਣੇ ਹਿਸਾਬ ਨਾਲ ਬਿਲਕੁਲ ਸਹੀ ਕਰਦੇ ਸੀਗੇ, ਬਟ ਬੱਚਿਆਂ ਦੇ ਬਿਮਾਰੀਆਂ ਤੇ ਉਹਨਾਂ ਦੇ ਇਲਾਜ ਦੇ ਤਰੀਕੇ ਦੇ ਵਿੱਚ ਹਲਕਾ ਜਿਹਾ ਡਿਫਰੈਂਸ ਹੁੰਦਾ ਹੈ। ਉਹ ਹਲਕਾ ਜਿਹਾ ਡਿਫਰੈਂਸ ਜਿਹੜਾ ਹੈ, ਆਊਟਕਮਸ ਜਿਹੜੀਆਂ ਨੇ ਉਹਨਾਂ ਦੇ ਵਿੱਚ ਬਹੁਤ ਵੱਡਾ ਡਿਫਰੈਂਸ ਪੈਦਾ ਕਰ ਦਿੰਦੀਆਂ ਨੇ। ਸੋ ਸਾਡੇ ਜਿਹੜੇ ਪੀਡੀਆਟ੍ਰਿਕ ਨਿਊਰੋਲੋਜਿਸਟ ਜਿਹੜੇ ਡਾਕਟਰ ਨੇ, ਉਹ ਬੱਚਿਆਂ ਦੀਆਂ ਬਿਮਾਰੀਆਂ ਜਿਹੜੀਆਂ ਨੇ ਦਿਮਾਗੀ, ਜਾਂ ਮਿਰਗੀ ਦੇ ਦੌਰੇ ਪੈਂਦੇ ਨੇ ਜਿਹਨੂੰ, ਜਾਂ ਲੱਤ ਬਾਂਹ ਨਹੀਂ ਚੱਲਦੀ, ਜਾਂ ਲਕਵਾ ਮਾਰ ਗਿਆ, ਬੱਚਿਆਂ ਨੂੰ ਵੀ ਇਸ ਤਰ੍ਹਾਂ ਦੀਆਂ ਬਿਮਾਰੀਆਂ
ਫਰਕ ਹੁੰਦਾ ਹੈ।
ਉਹਨਾਂ ਦੇ ਇਲਾਜ ਦੇ ਵਿੱਚ ਫਰਕ ਹੁੰਦਾ ਜੀ। ਉਹਨਾਂ ਦੀਆਂ ਜਿਹਨੂੰ ਕਹਿੰਦੇ ਇਟੀਓਲੋਜੀ, ਮਤਲਬ ਉਹਨਾਂ ਦੇ ਕਾਰਨ ਕੀ ਨੇ, ਉਹਨਾਂ ਵਿੱਚ ਫਰਕ ਹੋ ਸਕਦਾ ਵਾ, ਤੇ ਉਹਨਾਂ ਦੇ ਰਿਸਪੌਂਸ ਜਿਹੜਾ ਡਿਫਰੈਂਟ ਹੁੰਦਾ ਵਾ ਅਡਲਟ ਦੇ ਨਾਲੋਂ। ਸੋ ਉੱਥੇ ਇੱਕ ਪੀਡੀਆਟ੍ਰਿਕ ਨਿਊਰੋਲੋਜਿਸਟ ਜਿਹੜਾ ਹੈ, ਉਹਦੇ ਇਲਾਜ ਕੀਤੇ ਹੋਏ ਬੱਚੇ ਦਾ ਫਰਕ ਕਾਫੀ ਪੈਂਦਾ ਹੈ ਚੰਗੇ ਰੂਪ ਦੇ ਵਿੱਚ।
ਡਾਕਟਰ ਸਾਹਿਬ, ਇਲਾਜ ਦੇ ਨਾਲ ਨਾਲ ਕਾਉਂਸਲਿੰਗ ਕਿੰਨਾ ਕੰਮ ਕਰਦੀ ਹੈ?
ਕਾਉਂਸਲਿੰਗ ਬਹੁਤ ਜ਼ਰੂਰੀ ਹੈ ਜੀ। ਸੋ ਸਾਡਾ ਇੱਕ ਮਕਸਦ ਇਹ ਵੀ ਹੈ ਕਿ ਜਿਹੜਾ ਵੀ ਪੇਰੈਂਟ ਆਉਂਦਾ ਵਾ, ਉਹਨੂੰ ਜਿੰਨਾ ਵੀ ਸਾਡੇ ਕੋਲੋਂ ਟਾਈਮ ਅਸੀਂ ਉਹਨੂੰ ਦੇ ਸਕਦੇ ਹਾਂ, ਅਸੀਂ ਬਿਲਕੁਲ ਦਿੰਦੇ ਹਾਂ। ਸਾਡੇ ਲਈ ਇਹ ਬਹੁਤ ਜ਼ਰੂਰੀ ਹੈ ਵੀ ਪੇਰੈਂਟਸ ਨੂੰ ਸਮਝ ਹੋਵੇ ਵੀ ਕੀ ਹੋ ਰਿਹਾ ਵਾ, ਕੀ ਚੱਲਣਾ ਹੈ ਤੇ ਕੀ ਹੋਏਗਾ ਅੱਗੇ। ਇਹ ਸਾਰੀ ਕਾਉਂਸਲਿੰਗ ਜਿਹੜੀ ਹੈ, ਉਹ ਪੇਰੈਂਟਸ ਲਈ ਬਹੁਤ ਜ਼ਰੂਰੀ ਹੁੰਦੀ ਹੈ ਸਮਝਣੀ। ਹੁਣ ਜਿੰਨੇ ਵੀ ਸਾਡੇ ਡਾਕਟਰ ਨੇ, ਮੈਂ ਹਰ ਇੱਕ ਨੂੰ ਖਾਸ ਰਿਕੁਐਸਟ ਕਰਦਾ ਹਾਂ ਕਿ ਕੋਈ ਵੀ ਮਰੀਜ਼ ਆਉਂਦਾ ਆ, ਉਹਦੇ ਪੇਰੈਂਟਸ ਦੇ ਨਾਲ ਅਸੀਂ ਜ਼ਰੂਰ ਬੈਠਣਾ ਹੈ, ਉਹਨੂੰ ਹਰ ਤਰ੍ਹਾਂ ਦੀ ਚੀਜ਼ ਸਮਝਾਉਣੀ ਹੈ, ਉਹਨੂੰ ਦੱਸਣਾ ਹੈ ਵੀ ਤੁਹਾਡਾ ਬੱਚਾ ਕਿਉਂ ਇੱਥੇ ਹੈ, ਉਹ ਬੱਚੇ ਨੂੰ ਘਰ ਜਾਂਦੇ ਲਈ ਕੀ ਕੀ ਹੋਏਗਾ, ਕਿਸ ਤਰ੍ਹਾਂ ਕਿਸ ਤਰ੍ਹਾਂ ਹੀ ਕਰਨਾ ਵਾ, ਤੇ ਉਸ ਤੋਂ ਬਾਅਦ ਅਸੀਂ ਫੋਲੋ ਅਪ ਕਿਵੇਂ ਕਰਨਾ ਵਾ। ਇਹ ਬੱਚੇ ਦੀ ਬਿਮਾਰੀ ਬਸ 2-3 ਦਿਨ ਦੀ ਹੈ ਜਾਂ ਇਹ ਕੁਝ ਮਹੀਨਿਆਂ ਦੀ ਬਿਮਾਰੀ ਹੈ ਜਾਂ ਸਾਰੀ ਉਮਰ ਚੱਲਣੀ ਹੈ ਬਿਮਾਰੀ, ਉਹ ਸਾਰੀ ਸਾਰੀ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ ਕਾਉਂਸਲਿੰਗ।
ਡਾਕਟਰ ਸਾਹਿਬ, ਦਿਮਾਗੀ ਬਿਮਾਰੀਆਂ ਦੀ ਗੱਲ ਕਰਾਂ, ਕਿਉਂਕਿ ਸਪੈਸ਼ਲਿਸਟ ਹੈ ਮੈਡਮ, ਕੀ ਕਾਰਨ ਹੁੰਦੇ ਆ ਕਿ ਇੱਕ ਤੇ ਜੰਮਦੇ ਬੱਚਿਆਂ ਨੂੰ ਵੀ ਕੋਈ ਪ੍ਰੋਬਲਮ ਹੁੰਦੀ ਹੈ, ਲੇਕਿਨ ਖਾਸ ਕਰ ਅੱਜ ਦੀ ਸਟ੍ਰੈਸ ਵਾਲੀ ਜ਼ਿੰਦਗੀ ਦੇ ਵਿੱਚ ਖਾਸ ਤੌਰ ਤੇ ਜੰਕ ਫੂਡ, ਇਸ ਤਰ੍ਹਾਂ ਦੇ ਫੂਡ, ਖਾਣਾ ਪੀਣਾ ਜਿਹੜਾ ਹੈਗਾ ਸਾਡਾ ਬਹੁਤ ਖਰਾਬ ਹੋ ਚੁੱਕਿਆ ਹੈ। ਕੀ ਕਾਰਨ ਹੁੰਦੇ ਬੱਚਿਆਂ ਦੇ ਵਿੱਚ ਕਿ ਇਸ ਤਰ੍ਹਾਂ ਦੀ ਜਿਹੜੀ ਇਹ ਪਰੇਸ਼ਾਨੀਆਂ ਬੱਚਿਆਂ ਦੇ ਵਿੱਚ ਨਿਕਲ ਕੇ ਆਉਂਦੀ ਹੈ ਜੰਮਦਿਆਂ ਤੋਂ ਛੱਡ ਕੇ?
ਸੋ ਦੇਖੋ, ਬੱਚਿਆਂ ਦੀਆਂ ਦਿਮਾਗੀ ਪਰੇਸ਼ਾਨੀਆਂ ਦੇ ਕਈ ਕਾਰਨ ਹੁੰਦੇ ਨੇ। ਓਕੇ, ਹੁਣ ਸਾਡੇ ਜਿਹੜੇ ਮੇਨ ਜਿਹੜੇ ਕਾਰਨ ਨੇ, ਉਹ ਇਨਫੈਕਸ਼ਨ ਹੁੰਦੇ ਨੇ, ਜਾਂ ਬੱਚੇ ਜੰਮਦਿਆਂ ਨੂੰ, ਜੰਮਦਿਆਂ ਕੋਈ ਬੱਚਾ ਨਹੀਂ ਰੋਂਦਾ ਕਿਸੇ ਕਾਰਨ ਕਰਕੇ, ਜਾਂ ਹੋਰ ਬੱਚੇ ਨੂੰ ਪ੍ਰੋਬਲਮ ਹੁੰਦੀਆਂ ਨੇ ਜੰਮਣ ਤੋਂ ਪਹਿਲੇ ਹੀ, ਮਾਂ ਦੇ ਢਿੱਡ ਦੇ ਅੰਦਰ ਹੀ, ਉਹ ਸਾਰੇ ਕਾਰਨ ਹੁੰਦੇ ਨੇ। ਕੁਝ ਕਾਰਨ ਐਸੇ ਨੇ ਜਿਹੜੇ ਕਿ ਸੋਸ਼ਲ, ਜਿਹੜਾ ਸਾਡਾ ਸੁਸਾਇਟੀ ਜਿਹੜੀ ਆ ਉਹ ਚੇਂਜ ਹੁੰਦੀ ਪਈ ਆ। ਪਹਿਲੇ ਤਾਂ ਹੁੰਦਾ ਸੀਗਾ ਹਰ ਘਰ ਦੇ ਵਿੱਚ ਦੋ ਦੋ, ਚਾਰ ਚਾਰ, ਪੰਜ ਪੰਜ ਬੱਚੇ ਹੁੰਦੇ ਸੀਗੇ, ਸੋ ਆਪਸ ਦੇ ਵਿੱਚ ਮਿੰਗਲ ਕਰਨਾ ਉਹਨਾਂ ਦੇ ਲਈ ਸੌਖਾ ਸੀਗਾ। ਹੁਣ ਬੱਚੇ ਜਿਹੜੇ ਨੇ ਇੱਕ ਇੱਕ, ਦੋ ਦੋ ਨੇ, ਆਪਸ ਵਿੱਚ ਮਿੰਗਲ ਕਰਨਾ ਮੁਸ਼ਕਲ ਆ। ਅਸੀਂ ਜਦੋਂ ਵੱਡੇ ਹੁੰਦੇ ਸੀਗੇ, ਮੈਨੂੰ ਯਾਦ ਹੈ ਕਿ ਅਸੀਂ ਦੌੜਦੇ ਭੱਜਦੇ ਸੀਗੇ ਗਲੀਆਂ ਦੇ ਵਿੱਚ, ਕਦੇ ਕ੍ਰਿਕਟ ਖੇਡ ਲਈ ਤੇ ਕੁਛ ਕਰ ਲਿਆ। ਹੁਣ ਉਹ ਚੀਜ਼ਾਂ ਜਿਹੜੀਆਂ ਨੇ ਕਿਤੇ ਕਿਤੇ ਹੁੰਦੀਆਂ ਨੇ, ਆਮ ਬਹੁਤ ਘੱਟ ਨੇ। ਸਾਡੇ ਵੇਲੇ ਉਹ ਹਰ ਕਿਤੇ ਹੁੰਦੀਆਂ ਸੀਗੀਆਂ। ਇਹ ਸਾਰੇ ਚੀਜ਼ਾਂ ਦਾ ਬੱਚੇ ਦੇ ਮਾਨਸਿਕ ਚੀਜ਼ਾਂ ਦੇ ਉੱਤੇ ਬਹੁਤ ਫਰਕ ਪੈਂਦਾ।
ਡਾਕਟਰ ਸਾਹਿਬ, ਬਿਲਕੁਲ KMAXX AMERICAN HOSPITAL ਹੈਗਾ ਵਾ, ਬਿਲਕੁਲ ਕੰਮ ਵੀ ਉਹ ਜਿਹਾ ਹੈਗਾ। ਹੋਰ ਕਿਹੜੀ ਕਿਹੜੀ ਫੈਸਿਲਿਟੀਜ਼ ਹੈਗੀਆਂ ਵਾ ਜਿਹੜੀ ਇੱਥੇ ਟ੍ਰੀਟਮੈਂਟਸ ਹੈਗੀ ਆ?
ਸੋ ਸਾਡਾ ਜਿਹੜਾ ਫੋਕਸ ਹੈਗਾ ਵੀ ਬੱਚਾ ਕਨਸੀਵ ਹੁੰਦਿਆਂ ਹੀ, ਮਤਲਬ ਗਰਭ ਧਾਰਨ ਹੁੰਦਿਆਂ ਹੀ, ਉਹਦੇ ਜੰਮਣ ਤੱਕ, ਜੰਮਣ ਤੋਂ ਬਾਅਦ ਤੇ 21 ਸਾਲ ਤੱਕ ਅਸੀਂ ਹਰ ਇੱਕ ਚੀਜ਼ ਦੀ ਜਿਹੜੀ ਹੈ ਕੇਅਰ ਕਰ ਸਕਦੇ ਹਾਂ ਤੇ ਇਹ ਹੈਗੀ ਸਾਡੀ ਪੂਰੀ ਸਪੈਸ਼ਲਿਟੀ। ਉਸ ਤੋਂ ਇਲਾਵਾ ਸਾਡੇ ਕੋਲ ਚਾਈਲਡ ਡਿਵੈਲਪਮੈਂਟ ਸੈਂਟਰ ਹੈ, ਜਿਹਦੇ ਵਿੱਚ ਕੁਝ ਬੱਚੇ ਹੁੰਦੇ ਨੇ ਜਿਨ੍ਹਾਂ ਨੂੰ ਔਟਿਜ਼ਮ ਹੁੰਦਾ ਹੈ ਜਾਂ ਡਿਵੈਲਪਮੈਂਟਲ ਡਿਲੇਜ਼ ਹੁੰਦੀਆਂ ਨੇ, ਕੋਈ ਸਪੀਚ ਡਿਲੇ ਹੁੰਦੀਆਂ ਨੇ ਜਾਂ ਕਈਆਂ ਨੂੰ ਸੈਰੇਬਰਲ ਪਾਲਸੀ ਹੁੰਦੀ ਹੈ, ਉਹਨਾਂ ਦੇ ਹੱਥ ਪੈਰ ਚੰਗੀ ਤਰ੍ਹਾਂ ਕੰਮ ਨਹੀਂ ਕਰਦੇ ਹੁੰਦੇ। ਉਹਨਾਂ ਨੂੰ ਸਪੈਸ਼ਲ ਤਰ੍ਹਾਂ ਦੀਆਂ ਥੈਰੇਪੀਜ਼ ਚਾਹੀਦੀਆਂ ਹੁੰਦੀਆਂ ਨੇ। ਅਸੀਂ ਅਮਰੀਕਾ ਵਿੱਚ ਉਹਨੂੰ ਕਹਿੰਦੇ ਨੇ ਅਰਲੀ ਇੰਟਰਵੈਂਸ਼ਨ ਥੈਰੇਪੀਜ਼, ਓਕੇ, ਜਾਂ ਅਰਲੀ ਇੰਟਰਵੈਂਸ਼ਨਲ ਪ੍ਰੋਗਰਾਮਸ। ਉਹ ਇਹਦਾ ਮਤਲਬ ਹੈ ਵੀ ਜਿੰਨਾ ਛੇਤੀ ਤੋਂ ਛੇਤੀ ਇਹਨਾਂ ਦੇ ਉਹ ਚੀਜ਼ਾਂ ਉੱਤੇ ਥੈਰੇਪੀ ਸ਼ੁਰੂ ਹੋਣ, ਓਨਾ ਹੀ ਫਰਕ ਜ਼ਿਆਦਾ ਨਜ਼ਰ ਆਉਂਦਾ ਹੈ। ਕੁਝ ਸਾਡੀ ਸੁਸਾਇਟੀ ਨੂੰ ਅਸੀਂ ਐਜੂਕੇਟ ਵੀ ਕਰਨਾ ਚਾਹੁੰਦੇ ਹਾਂ, ਉਹਨਾਂ ਨੂੰ ਇਨਫੋਰਮ ਕਰਨਾ ਚਾਹੁੰਦੇ ਹਾਂ ਵੀ ਇਹ ਜਿਹੜੇ ਬੱਚੇ ਨੇ, ਇਹ ਜ਼ਰੂਰੀ ਹੈ ਵੀ ਇਹਨਾਂ ਨੂੰ ਤੁਸੀਂ ਜਿਹੜਾ ਆਮ ਸੁਸਾਇਟੀ ਵਿੱਚ ਦੇਖਣ ਵਿੱਚ ਆਇਆ ਵੀ ਇਹ ਬੱਚਾ ਤੇ ਪਾਗਲ ਹੈ, ਮਾਤਾ ਪਿਤਾ ਤੇ ਹੋਰ ਪਰੇਸ਼ਾਨੀ। ਕਈ ਬੱਚੇ ਹੁੰਦੇ ਨੇ ਜਿਹੜੇ ਕਿ 5-5, 10-10 ਸਾਲ ਤੱਕ ਕਮਰੇ ਚੋਂ ਹੀ ਨਹੀਂ ਕੱਢੇ ਜਾਂਦੇ। ਇਹ ਉਹ ਸਾਰੇ ਬੱਚੇ ਜਿਹੜੇ ਨੇ, ਅਸੀਂ ਉਹਨਾਂ ਨੂੰ ਖਾਸ ਥੈਰੇਪਿਸਟ ਦੇ ਕੇ ਉਹਨਾਂ ਦੀ ਐਕਚੁਅਲ ਦੇ ਵਿੱਚ ਲਾਈਫ ਜਿਹੜੀ ਇੰਪਰੂਵ ਕਰ ਸਕਦੇ ਹਾਂ। ਸਾਡੇ ਜਿਹੜੀਆਂ ਥੈਰੇਪਿਸਟ ਨੇ, ਉਹ ਸਾਰੀਆਂ ਹੀ ਅਮਰੀਕਨ ਬੇਸਡ ਨੇ। ਸਾਡੇ ਜਿਹੜੇ ਥੈਰੇਪਿਸਟ ਜਿਹੜੇ ਨੇ, ਉਹ ਪ੍ਰੋਪਰਲੀ ਅਮਰੀਕਨ ਟ੍ਰੇਨਡ ਨੇ। ਐਜੂਕੇਸ਼ਨ ਜਿਹੜੀ ਹੈ ਸਾਡੀ ਬਾਹਰ ਦੀ ਹੈ। ਈਵਨ ਸਾਡੇ ਜਿਹੜੇ ਅਸੈਸਮੈਂਟਸ ਨੇ, ਡੇਢ ਡੇਢ ਦੋ ਦੋ ਘੰਟੇ ਲੱਗਦੇ ਨੇ ਇੱਕ ਬੱਚੇ ਨੂੰ ਅਸੈਸ ਕਰਦੇ ਆ। ਉਹ ਸਾਰਿਆਂ ਦਾ ਫਿਰ ਉਸ ਤੋਂ ਬਾਅਦ ਐਨਾਲਿਸਿਸ ਹੁੰਦੇ ਨੇ। ਬੱਚਿਆਂ ਦੇ ਪਲਾਨ ਜਿਹੜੇ ਨੇ, ਅਸੀਂ ਅਮਰੀਕਾ ਦੇ ਹਿਸਾਬ ਨਾਲ ਬਣਾਉਂਦੇ ਹਾਂ ਤੇ ਕਈ ਵਾਰੀ ਹੁੰਦਾ ਵੀ ਜੇਕਰ ਸਾਨੂੰ ਲੱਗਦਾ ਵੀ ਇਹ ਬੱਚੇ ਦੀ ਥੋੜ੍ਹਾ ਹੋਰ ਸਾਨੂੰ ਲੱਭਣਾ ਪੈਣਾ ਵਾ ਕੁਝ ਹੋਰ ਵੀ ਬਿਹਤਰ ਤਰੀਕੇ ਨਾਲ, ਉਹਨਾਂ ਦੇ ਪਲਾਨ ਡਾਇਰੈਕਟਲੀ ਅਮਰੀਕਾ ਤੋਂ ਬਣ ਕੇ ਆਉਂਦੇ ਨੇ। ਸੋ ਇਹ ਸਾਰਾ ਕੁਝ ਅਸੀਂ ਇੰਪਲੀਮੈਂਟ ਕਰਦੇ ਪਏ ਹਾਂ। ਇਹ ਕੋਸ਼ਿਸ਼ ਕਰਦੇ ਹਾਂ ਵੀ ਉਹਨਾਂ ਬੱਚਿਆਂ ਨੂੰ ਛੇਤੀ ਤੋਂ ਛੇਤੀ ਰਾਹਤ ਮਿਲੇ ਤੇ ਇੰਪਰੂਵਮੈਂਟ ਆਵੇ।
ਸੋ ਅਡਲਟਸ ਨੂੰ ਲੈ ਕੇ ਜਾਂ ਬਜ਼ੁਰਗਾਂ ਨੂੰ ਲੈ ਕੇ ਵੀ ਕੋਈ ਹਸਪੀਟਲ ਦੇ ਵਿੱਚ ਫੈਸਿਲਿਟੀਆਂ?
ਹਾਂਜੀ, ਸੋ ਸਾਡੇ ਡਾਕਟਰ ਅਨੁਜ ਗੁਪਤਾ ਜਿਹੜੇ ਨੇ, ਉਹ ਇੰਟਰਨਲ ਮੈਡੀਸਿਨ ਦੇ ਹੈਡ ਆਫ ਡਿਪਾਰਟਮੈਂਟ ਨੇ। ਸੋ ਉਹ ਅਡਲਟ ਸਾਈਡ ਜਿਹੜੀ ਹੈ, ਉਹ ਸੰਭਾਲਦੇ ਨੇ ਸਾਰੀ ਦੀ ਸਾਰੀ। ਉਹਦੇ ਵਿੱਚ ਜੇਕਰ ਕਿਸੇ ਵੱਡੇ ਨੂੰ, ਅਡਲਟ ਨੂੰ ਜਾਂ ਬਜ਼ੁਰਗ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਹੁੰਦੀ ਹੈ, ਉਹ ਉਹਨਾਂ ਦਾ ਉਹ ਸਾਰਾ ਸਾਰਾ ਇਲਾਜ ਕਰਦੇ ਨੇ। ਸੋ ਸਾਰਾ ਉਹ ਵੀ KMAXX AMERICAN HOSPITAL ਦੇ ਹਿਸਾਬ ਦੇ ਨਾਲ ਅਸੀਂ ਜੋ ਅਮਰੀਕਾ ਦੇ ਲੇਟੈਸਟ ਤਰੀਕੇ ਦੇ ਨਾਲ ਇਲਾਜ ਕਰਦੇ ਹਾਂ, ਉਹ ਉਸ ਤਰ੍ਹਾਂ ਜਿਹੜਾ ਹੈ ਅਡਲਟਸ ਦਾ ਵੀ ਹੀ ਇਲਾਜ ਕਰਦੇ ਪਏ ਹਾਂ।
ਡਾਕਟਰ ਸਾਹਿਬ, ਬਿਲਕੁਲ ਜਿਸ ਤਰ੍ਹਾਂ ਨਾਮ ਆ ਗਿਆ ਬਿਲਕੁਲ KMAXX AMERICAN HOSPITAL, ਲੋਕ ਕਈ ਵਾਰ ਨਾ ਸੋਚਦੇ ਕਿ ਯਾਰ ਅਮਰੀਕਨ ਨਾਮ ਆ ਗਿਆ ਵਾ, ਸ਼ਾਇਦ ਅੰਦਰ ਜਾਈਏ ਕੋਸਟਲੀ ਇਲਾਜ ਹੋਏਗਾ, ਕਿਉਂਕਿ ਹਰ ਕਿਸੇ ਦਾ ਜੇਬ ਵੀ ਹਰ ਕੋਈ ਦੇਖ ਕੇ ਚੱਲਦਾ, ਕਿਉਂਕਿ ਅੱਜ ਦੇ ਦੌਰ ਦੇ ਵਿੱਚ ਹਰ ਕੋਈ ਸਭ ਤੋਂ ਪਹਿਲਾਂ ਜੇਬ ਦੇਖਦਾ ਜਾਂ ਕਿਸੇ ਕੋਲ ਇੰਸ਼ੋਰੈਂਸ ਹੋਈ ਤਾਂ ਉਹਦਾ ਆਈ ਜਾਂਦਾ ਹੈ। ਕੀ ਜਿਵੇਂ ਤੁਸੀਂ ਕਿਹਾ ਨੈਕਸਟ ਲੈਵਲ ਜਾਂ A2A, AMERICA to AMRITSAR, ਕੀ ਏਮ ਹੈਗਾ ਵਾ, ਕੀ ਸੁਪਨਾ ਹੈਗਾ ਵਾ ਕਿ ਜਿਹੜਾ ਨਾਮ ਹੈਗਾ ਉਹਦੇ ਨਾਲ ਕੰਮ ਵੀ ਦੇਣਾ ਵਾ ਤੇ ਆਪਣੇ ਸ਼ਹਿਰ ਦੀ ਸੇਵਾ ਵੀ ਕਰਨੀ?
ਹਾਂਜੀ। ਹਾਂਜੀ।
ਤੁਸੀਂ ਆਪੇ ਕਿਹਾ ਕਿ ਪਰਮਾਤਮਾ ਦੀ ਬੜੀ ਕਿਰਪਾ ਹੈਗੀ ਹੈ, ਇਹ ਹਸਪੀਟਲ ਕਮਾਉਣ ਦੇ ਲਈ ਨਹੀਂ, ਸੇਵਾ ਕਰਨ ਦੇ ਲਈ ਹੈ।
ਹਾਂਜੀ, ਸੋ ਇਹ ਹਸਪਤਾਲ ਜਿਹੜਾ ਹੈ, ਇਸ ਨੂੰ ਬਣਾਇਆ ਹੀ ਇਸੇ ਲਈ ਗਿਆ ਹੈ ਕਿ ਅਸੀਂ ਵਰਲਡ ਕਲਾਸ ਕਿੰਨੀ ਕੁ ਇੱਥੇ ਟਰੀਟਮੈਂਟਸ ਦੇ ਸਕਦੇ ਹਾਂ, ਕਿੰਨਾ ਕੁ ਵਧੀਆ ਅਸੀਂ ਰਿਜ਼ਲਟਸ ਦੇ ਸਕਦੇ ਹਾਂ। ਤੇ ਦੂਸਰਾ ਜਿਹੜਾ ਆਉਂਦਾ ਹੈ ਕਿ ਹਾਂ, ਅਮਰੀਕਾ ਨਾਮ ਲੱਗਾ, ਕਿਤੇ ਬਹੁਤ ਜ਼ਿਆਦਾ ਇੱਥੇ ਬਿੱਲ ਨਾ ਬਣਦੇ ਹੋਣ ਜਾਂ ਬਹੁਤ ਜ਼ਿਆਦਾ ਇੱਥੇ ਖਰਚੇ ਨਾ ਹੁੰਦੇ ਹੋਣ। ਸੋ ਇੱਥੋਂ ਦੇ ਜਿਹੜੇ ਸਾਡੇ ਖਰਚੇ ਨੇ ਆਮ ਹਸਪਤਾਲਾਂ ਦੇ ਨਾਲੋਂ ਵੀ ਅਸਲ ਦੇ ਵਿੱਚ ਘੱਟ ਹੋਣਗੇ ਅਗੇਨ, ਕਿਉਂਕਿ ਜਿਹੜੇ ਵੀ ਪੇਸ਼ੈਂਟ ਨੂੰ ਜ਼ਿਆਦਾ ਦਿਨ ਲੱਗਦੇ ਨੇ, ਅਸੀਂ ਉਹਨੂੰ ਘੱਟ ਦਿਨਾਂ ਦੇ ਵਿੱਚ ਹੀ ਅੱਜ ਕੱਲ੍ਹ ਦੇ ਲੇਟੈਸਟ ਹਿਸਾਬ ਦੇ ਨਾਲ ਜਿਹੜੇ ਟਰੀਟਮੈਂਟਸ ਨੇ ਉਹ ਦਿੰਦੇ ਹੋਏ ਅਸੀਂ ਉਹਨਾਂ ਨੂੰ ਕਰਨ ਦੇ ਨਾਲ ਬਹੁਤ ਰਾਹਤ ਮਿਲੇਗੀ ਬਿੱਲਾਂ ਦੇ ਵਿੱਚ ਵੀ।
ਸੋ ਡਾਕਟਰ ਸਾਹਿਬ, ਤੁਸੀਂ ਬਿਲਕੁਲ ਇੱਕ ਸੁਪਨਾ ਜਿਹੜਾ ਹੈਗਾ ਵਾ ਨੈਕਸਟ ਲੈਵਲ ਤੇ ਜਾਂ ਇਹਨੂੰ ਅੱਗੇ ਲੈ ਕੇ ਜਾਣਾ ਪੂਰੇ ਪੰਜਾਬ ਦੇ ਵਿੱਚ, ਉਹ ਕਿਸ ਤਰ੍ਹਾਂ ਸੁਪਨਾ ਦੇਖਦੇ ਹੋ?
ਸੋ ਦੇਖੋ, ਸਭ ਤੋਂ ਪਹਿਲੇ ਅਸੀਂ ਇਹਨੂੰ ਤੇ ਐਸਟੈਬਲਿਸ਼ ਕਰਨਾ ਆ। ਅਜੇ ਹੁਣੇ ਹੁਣੇ ਕਰੀਬ ਮਹੀਨਾ ਕੁ ਹੋਇਆ ਵਾ ਫੰਕਸ਼ਨਿੰਗ ਸ਼ੁਰੂ ਹੋਇਆ। ਸੋ ਅਸੀਂ ਜਿਹੜਾ ਹੈ ਪਹਿਲੇ ਇਹਨੂੰ ਐਸਟੈਬਲਿਸ਼ ਕਰਕੇ ਫਿਰ ਦੇਖਾਂਗੇ। ਜੇ ਜਨਤਾ ਕਹੇਗੀ, ਜੇ ਲੋਕ ਕਹਿਣਗੇ ਵੀ ਹਾਂਜੀ ਜੀ, ਸਾਨੂੰ ਹੋਰ ਵੀ ਇਹਦੇ ਲਈ ਹੋਰ ਅੱਗੇ ਵਧੋ, ਹੋਰ ਕੁਝ ਕਰੋ, ਫਿਰ ਦੂਜੇ ਸ਼ਹਿਰਾਂ ਦੇ ਵਿੱਚ ਵੀ ਕਰੋ, ਤੇ ਅਸੀਂ ਉਹਦੇ ਬਾਰੇ ਫਿਰ ਸੋਚਾਂਗੇ। ਜੇ ਫਿਲਹਾਲ ਇੱਥੇ ਤੇ ਫੋਕਸ
ਵਰਲਡ ਕਲਾਸ ਫੈਸਿਲਿਟੀ ਦੇ ਨਾਲ ਕੋਈ ਸਮਝੌਤਾ ਨਹੀਂ?
ਨਹੀਂ ਜੀ, ਕੋਈ ਸਮਝੌਤਾ ਨਹੀਂ। ਜੋ ਪ੍ਰੋਗਰਾਮ, ਜੋ ਤਰੀਕੇ ਦੇ ਇਲਾਜ ਕਰਨ ਦੇ ਸਹੀ ਨੇ, ਸਿਰਫ ਉਹੀ ਇੱਥੇ ਵਰਤੇ ਜਾਣੇ ਨੇ। ਅਸੀਂ ਜਿਹੜਾ ਹੈ ਕੋਈ ਐਸਾ ਕੰਮ ਨਹੀਂ ਕਰਨਾ ਜਿਹਦੇ ਕਰਕੇ ਕਿ ਲੋਕਾਂ ਨੂੰ ਪਰੇਸ਼ਾਨੀ ਹੋਵੇ। ਜੇਕਰ ਸਾਨੂੰ ਲੱਗੇਗਾ ਵੀ ਇਹ ਮਰੀਜ਼ ਅਸੀਂ ਉਹਨੂੰ ਬਿਹਤਰ ਤਰੀਕੇ ਨਾਲ ਠੀਕ ਨਹੀਂ ਕਰ ਸਕਦੇ, ਸਾਡੇ ਨਾਲ ਦਾ ਹਸਪਤਾਲ ਬਿਹਤਰ ਤਰੀਕੇ ਨਾਲ ਇਲਾਜ ਕਰ ਸਕਦਾ ਵਾ, ਅਸੀਂ ਬੇਝਿਜਕ ਉਸ ਪੇਸ਼ੈਂਟ ਨੂੰ ਕਹਿਣਾ ਵੀ ਤੁਸੀਂ ਇੱਥੋਂ ਦੀ ਬਜਾਏ ਉੱਥੇ ਜਾਓ, ਉੱਥੇ ਤੁਹਾਡਾ ਇਲਾਜ ਬਿਹਤਰ ਹੋਏਗਾ।
ਸੋ ਅੰਮ੍ਰਿਤਸਰ ਦੇ ਲੋਕ ਦੇਖ ਰਹੇ ਆ, ਕੀ ਮੈਸੇਜ ਅੰਮ੍ਰਿਤਸਰ ਦੇ ਲੋਕਾਂ ਲਈ, ਖਾਸ ਕਰ ਉਹਨਾਂ ਮਾਵਾਂ ਲਈ, ਉਹਨਾਂ ਪੇਰੈਂਟਸ ਲਈ, ਉਹਨਾਂ ਦੇ ਬੱਚਿਆਂ ਲਈ?
ਸੋ ਮੈਸੇਜ ਇਹੋ ਹੀ ਹੈ ਕਿ ਸਾਡਾ ਮਕਸਦ ਜਿਹੜਾ ਹੈ ਉਹ ਇਹ ਹੈ ਕਿ ਕਿਸ ਤਰ੍ਹਾਂ ਅਸੀਂ ਇੱਕ ਪ੍ਰੋਪਰ ਤਰੀਕੇ ਦੇ ਨਾਲ ਕੇਅਰ ਦੇਣੀ ਹੈ ਤੇ ਸਭ ਤੋਂ ਬਿਹਤਰ ਰਵੱਈਏ ਦੇ ਵਿੱਚ, ਬਿਹੇਵੀਅਰ ਦੇ ਵਿੱਚ, ਤੇ ਕਿਸ ਤਰ੍ਹਾਂ ਅਸੀਂ ਪੇਰੈਂਟਸ ਨੂੰ ਵੀ ਆਪਣਾ ਐਜੂਕੇਟ ਕਰਨਾ ਵਾ ਬਿਮਾਰੀਆਂ ਦੇ ਬਾਰੇ, ਤਾਂ ਕਿ ਉਹਨਾਂ ਦੇ ਘਰ ਦੇ ਵਿੱਚ ਹਸਪਤਾਲ ਤੋਂ ਬਾਅਦ ਵੀ ਉਹ ਆਪਣੇ ਬੱਚਿਆਂ ਦਾ ਜਿਹੜਾ ਹੈ ਉਹ ਖਾਸ ਆਪਣਾ ਧਿਆਨ ਰੱਖ ਸਕਣ। ਫਿਰ ਸਾਡੇ ਕਲੀਨਿਕ ਨੇ ਇੱਥੇ, ਤੁਸੀਂ ਆਪਣੇ ਬੱਚੇ ਜਿਹੜੇ ਨੇ ਉਹਨਾਂ ਨੂੰ ਸਾਡੇ ਕਲੀਨਿਕ ਵਿੱਚ ਲਿਆਓ। ਜਿਹੜੀ ਉਹਨਾਂ ਰੂਟੀਨ ਕੇਅਰ ਹੈ ਅਸੀਂ ਉਹ ਵੀ ਕਰਨੀ ਹੈ ਕਲੀਨਿਕ ਦੇ ਵਿੱਚ। ਸੋ ਤੁਸੀਂ ਜਦੋਂ ਆਓਗੇ ਸਾਡੇ ਵੱਲ, ਕੁਝ ਦੇਖੋਗੇ, ਸਾਡੇ ਰਵੱਈਏ ਦੇਖੋਗੇ, ਸਾਡੇ ਇਲਾਜ ਕਰਨ ਦੇ ਤਰੀਕੇ ਦੇਖੋਗੇ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ ਵੀ ਡਿਫਰੈਂਸ ਕੀ ਹੈ। ਫਰਕ ਤਾਂ ਹੈ।
ਸੋ ਫਰਕ ਤਾਂ ਹੈ ਬਿਲਕੁਲ। ਅਮਰੀਕਾ ਦਾ ਇਲਾਜ ਅਗਰ ਅੰਮ੍ਰਿਤਸਰ ਦੇ ਵਿੱਚ ਆ ਜਾਵੇ ਤੇ ਫਰਕ ਤਾਂ ਹੈ, ਔਰ ਫਰਕ ਵੀ ਪੈਂਦਾ ਹੈ ਬੇਸਿਕਲੀ ਕੋਸਟ ਤੋਂ ਵੀ ਔਰ ਇੱਕ ਟਾਈਮ ਤੋਂ ਵੀ, ਔਰ ਇੱਕ ਇੰਨੀ ਵੱਡੀ ਜਿਹੜੀ ਵਰਲਡ ਕਲਾਸ ਦੀ ਜਿਹੜੀ ਫੈਸਿਲਿਟੀ ਮਿਲਣੀ ਹੈ। ਔਰ ਜਿਹੜਾ ਬੰਦਾ ਅਮਰੀਕਾ ਬਾਰੇ ਸੋਚਦਾ ਹੈ, ਉਹਦੀ ਅਗਰ ਉਹੀ ਇਲਾਜ ਬਿਲਕੁਲ ਅੰਮ੍ਰਿਤਸਰ ਦੇ ਵਿੱਚ ਮਿਲਦਾ, KMAXX AMERICAN HOSPITAL ਦੇ ਵਿੱਚ, ਡਾਕਟਰ ਵੇਦ ਗੁਪਤਾ ਕੈਂਪਸ, ਔਰ ਬਿਲਕੁਲ ਬੱਚਿਆਂ ਦੇ ਮਾਹਿਰ ਜਿਹੜੇ ਬਿਲਕੁਲ ਡਾਕਟਰ ਸਾਹਿਬ, ਲਾਸਟ ਦੇ ਵਿੱਚ ਡਾਕਟਰ ਸਾਹਿਬ, ਕੁਝ ਹੋਰ ਕੁਝ ਖਾਸ ਹੈਗਾ ਜਿਹੜਾ ਲੋਕਾਂ ਨੂੰ ਕਹਿਣਾ ਚਾਹੁੰਦੇ ਹੋ?
ਸੋ ਇਸ ਵੇਲੇ ਮੈਂ ਫਿਰ ਦੁਬਾਰਾ ਐਮਫੈਸਿਸ ਉਸੇ ਚੀਜ਼ ਉੱਤੇ ਕਰਾਂਗਾ ਕਿ pediatric intensive care, pediatric neurology, neonatal intensive care ਤੇ ਚਾਈਲਡ ਡਿਵੈਲਪਮੈਂਟ, ਜਿਹੜੇ ਕਿ ਡਿਲੇਡ ਬੱਚੇ ਹੁੰਦੇ ਨੇ, ਉਹਨਾਂ ਦੇ ਲਈ ਜੋ ਕੁਝ ਅਸੀਂ ਕਰ ਸਕਾਂਗੇ, ਉਹ ਸਾਡੇ ਕੋਲ ਜੋ ਕੁਝ ਬਣ ਪਏਗਾ, ਉਹ ਬੱਚੇ ਦੀ ਬਿਹਤਰੀ ਦੇ ਲਈ ਅਸੀਂ ਸਭ ਕੁਝ ਕਰਨਾ ਹੈ ਜੀ, ਸਭ ਕੁਝ ਕਰਨ ਨੂੰ ਤਿਆਰ ਹਾਂ। ਡਿਲੀਵਰੀਜ਼ ਦੇ ਲਈ ਤੇ ਪ੍ਰੈਗਨੈਂਸੀ ਦੇ ਵਿੱਚ ਸੇਮ ਥਿੰਗ, ਸਾਡੀ ਕੋਸ਼ਿਸ਼ ਇਹੋ ਹੀ ਰਹਿੰਦੀ ਹੈ ਕਿ ਅਸੀਂ ਉਹ ਡਾਕਟਰ ਨਾਲ ਜੋੜੀਏ ਜਿਹੜੇ ਕਿ ਅੱਜ ਕੱਲ੍ਹ ਦੀ ਪੜ੍ਹਾਈ ਕਰਕੇ ਆਏ ਨੇ, ਲੇਟੈਸਟ ਟੈਕਨੋਲੋਜੀ ਤੇ ਲੇਟੈਸਟ ਤਰੀਕੇ ਨੂੰ ਸਮਝ ਸਕਦੇ ਨੇ, ਤਾਂ ਕਿ ਜਿਹੜੇ ਪੇਰੈਂਟਸ ਨੇ ਜਾਂ ਜਿਹੜੀਆਂ ਮਾਵਾਂ ਜਿਹੜੀਆਂ ਪ੍ਰੈਗਨੈਂਟ ਨੇ, ਉਹਨਾਂ ਦਾ ਵੀ ਇਲਾਜ ਉਸ ਢੰਗ ਨਾਲ ਹੋ ਸਕੇ ਵੀ ਜਿਹਦੇ ਨਾਲ ਕਿ ਘੱਟ ਤੋਂ ਘੱਟ ਕੰਪਲਿਕੇਸ਼ਨਸ ਆਉਣ। ਬੱਚਾ ਜੰਮਣ ਤੋਂ ਬਾਅਦ ਵੀ ਕੰਪਲਿਕੇਸ਼ਨਸ ਆਉਂਦੀਆਂ ਨੇ ਕਿ ਉਹਨਾਂ ਨੂੰ ਕਿਵੇਂ ਟੈਕਲ ਕਰਨਾ ਵਾ, ਇਹ ਸਾਰਾ ਸਾਰਾ ਜਿਹੜਾ ਹੈ ਉਹ ਵੀ ਵਿੱਚ ਹੀ ਅਸੀਂ ਜਿਹੜਾ ਹੈ ਪ੍ਰੋਵਾਈਡ ਕਰਦੇ ਹਾਂ।
ਸੋ ਬਿਲਕੁਲ thank you doctor ਸਾਹਿਬ, ਤੁਸੀਂ ਬਿਲਕੁਲ ਅਮਰੀਕਾ ਜਿਹੜੇ ਵਿਸ਼ਵ ਸਤਰੀय ਜਿਹੜਾ ਵਾ ਇਲਾਜ ਦਾ ਜਿਹੜਾ ਵਾ ਸੁਪਨਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਦੇਖਿਆ ਔਰ ਅੰਮ੍ਰਿਤਸਰ ਦੇ ਵਿੱਚ ਇਨਵੈਸਟ ਕੀਤਾ ਔਰ KMAX hospital ਜਿਹੜਾ ਅਮਰੀਕਨ ਲੈ ਕੇ ਆਏ ਔਰ ਡਾਕਟਰ ਵੇਦ ਗੁਪਤਾ ਕੈਂਪਸ ਮਾਲ ਰੋਡ ਦੇ ਵਿੱਚ, ਔਰ ਖਾਸ ਕਰ ਜੰਮਦੇ ਬੱਚਿਆਂ ਦੀ ਮਾਹਿਰ ਦੇ ਵਿੱਚ ਜਿਹੜੇ ਇਹਨਾਂ ਦੀ ਗੱਲ ਕੀਤੀ ਜਾਂਦੀ ਹੈ ਤਾਂ ਉਹ ਅਮਰੀਕਾ ਨੂੰ ਛੱਡ ਕੇ, ਕਿਉਂਕਿ ਬਿਲਕੁਲ ਇੱਕ ਸਰਚ ਕੀਤਾ ਇਹਨਾਂ ਨੇ ਕਿ ਨਹੀਂ, ਆਪਣੇ ਅੰਮ੍ਰਿਤਸਰ ਦੇ ਵਿੱਚ ਆਪਣੀ ਮਿੱਟੀ ਦੇ ਵਿੱਚ ਜਾਣਾ ਵਾ, ਆਪਣੀ ਅੰਮ੍ਰਿਤਸਰ ਦੀ ਖੁਸ਼ਬੂ ਦੇ ਵਿੱਚ ਜਾਣਾ ਔਰ ਉੱਥੇ ਜਾ ਕੇ ਆਪਣੇ ਬੱਚਿਆਂ ਨੂੰ ਤੰਦਰੁਸਤ ਕਰਨਾ, ਕਿਉਂਕਿ ਇਹੀ ਬੱਚੇ ਦੇਸ਼ ਦਾ ਭਵਿੱਖ ਹੈ, ਦੁਨੀਆ ਦੇ ਵਿੱਚ ਨਾਮ ਰੋਸ਼ਨ ਕਰਦੇ। ਔਰ ਬਿਲਕੁਲ ਦੁਨੀਆ ਦੇ ਵਿੱਚ ਅਗਰ ਗੱਲ ਕਰੀਏ, ਵਰਲਡ ਕਲਾਸ ਦੀ ਗੱਲ ਕਰੀਏ, ਡਾਕਟਰ ਦੀ ਗੱਲ ਕਰੀਏ, ਤੇ ਫੋਰਨ ਦੇ ਵਿੱਚ ਸਾਡੇ ਇੰਡੀਅਨ ਡਾਕਟਰ ਜਿਹੜੇ ਹੈਗੇ ਉਹ ਕਾਫੀ ਜਿਹੜੇ ਆ ਗਿਣੇ ਜਾਂਦੇ ਆ ਔਰ ਵੱਡੀ ਮਾਤਰਾ ਦੇ ਵਿੱਚ ਉੱਥੇ ਜਿਹੜੀ ਹੈ ਆਪਣੀ ਸੇਵਾਵਾਂ ਦੇ ਰਹੇ। ਉਹੀ ਸੇਵਾਵਾਂ ਜਿਹੜੀ ਹੈ ਬਿਲਕੁਲ ਅੰਮ੍ਰਿਤਸਰ ਦੇ ਵਿੱਚ ਡਾਕਟਰ ਹਰਸ਼ ਜਿਹੜੇ ਆ, ਬਿਲਕੁਲ ਹਰਸ਼ ਦੱਤਾ ਜੀ ਜਿਹੜੇ ਆ, ਉਹ ਇੱਥੇ ਲੈ ਕੇ ਆਏ ਔਰ ਹਸਪੀਟਲ ਦੀ ਸਥਾਪਨਾ ਕੀਤੀ ਔਰ ਲੋਕਾਂ ਦਾ ਪਿਆਰ ਜਿਹੜਾ ਵਾ ਉਹ ਬਿਲਕੁਲ ਉਹਨਾਂ ਦੇ ਨਾਲ ਮਿਲੇਗਾ, ਕਿਉਂਕਿ ਬੱਚਿਆਂ ਤੋਂ ਵੱਧ ਕੇ ਕੁਝ ਨਹੀਂ ਹੈ, ਬੱਚੇ ਅਤੇ ਜਹਾਨ ਹੈ।